ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਤੋਂ ਜੁੜ ਚੁੱਕੇ ਹਾਂ ਜੀ ਪਾਤੜਾਂ khanauri ਬਾਰਡਰ ਤੋਂ। ਹਰਿਆਣੇ ਵਾਲੀ ਸਾਈਡ ਖੜੇ ਹਾਂ ਆਪਾਂ। ਇਧਰਲੇ ਪਾਸੇ ਆਪਣੇ ਬਾਈ ਨੇ, ਜੋਸ਼ ਹੈ ਪੂਰਾ ਨੌਜਵਾਨਾਂ ਦੇ ਵਿੱਚ, ਕਿਸਾਨ ਨੇ, ਤੇ ਦੂਸਰੇ ਪਾਸੇ ਪੁਲਿਸ ਹੈ। ਦੇਖ ਰਹੇ ਹੋ ਤੁਸੀਂ ਕਿੱਲਾਂ ਨੇ ਕਿਹੜੀਆਂ ਕਿਸ ਤਰੀਕੇ ਨਾਲ ਲੱਗੀਆਂ ਹੋਈਆਂ ਨੇ, ਉਹ ਵੀ ਦਿਖਾ ਦਿੰਦੇ ਆ। ਹਾਂ, ਆਤੀਆਂ ਬਾਈ। ਅੱਛਾ, ਤੁਹਾਡੇ ਲਈ ਕਿੱਥੋਂ ਲੈ ਪੱਟ ਕੇ ਬਾਈ ਇਹ?
ਆ ਥੱਲੋਂ ਪੱਟੀਆਂ ਨੇ ਆ ਭਾਈਆਂ, ਜਿਹੜੇ ਭਾਈ ਉਹ ਵੀ ਪੱਟੀ ਜਾਂਦੇ ਹੱਥ ਨਾਲ ਬਾਈ ਤਾਂ।
ਹਾਂ, ਅੱਜ ਆ ਬਾਈ ਪੱਟੀ ਫਿਰਦੇ ਨੇ, ਕਿੱਲਾ ਪੱਟੀ ਫਿਰਦੇ ਨੇ ਬਾਈ। ਮਾੜਾ ਦੇਖਿਓ ਵੀਰੇ, ਇਹ ਆਹ ਦੇਖੋ ਤੁਸੀਂ ਅੱਗੇ ਦੇਖਿਓ ਬਾਈ, ਮਾੜਾ ਵੀਰੇ, ਵੀਰੇ ਦੇਖਿਓ, ਦੇਖਿਓ, ਦੇਖੋ, ਆਹ ਦੇਖ, ਦੇਖੀ ਪੈਣੇ। ਆਹ ਦੇਖ ਲਓ ਬਾਈ, ਕਿੱਲਾਂ ਨੇ ਜਿਹੜੀਆਂ ਇਸ ਤਰੀਕੇ ਨਾਲ ਉਰੇ ਕਿੱਲਾਂ ਲਾ ਰੱਖੀਆਂ ਨੇ। ਕਿੱਲਾਂ ਦੇਖ ਰਹੇ ਹੋ ਤੁਸੀਂ, ਕਿੱਲਾਂ ਦੇਖ ਰਹੇ ਹੋ ਤੁਸੀਂ। ਪੰਜਾਬ ਪੁਲਿਸ ਵਾਲੇ ਵੀ ਇੱਧਰ ਤੁਸੀਂ ਦੇਖ ਰਹੇ ਹੋ ਖੜੇ ਨੇ। ਤੇ ਆਹ ਕਿੱਲਾਂ ਨੇ ਬਾਈ, ਆਹ ਕਿੱਲਾਂ ਨੇ, ਇਹ ਕਿਸ ਤਰੀਕੇ ਨਾਲ ਲਾਈਆਂ ਹੋਈਆਂ ਨੇ ਤੁਸੀਂ ਦੇਖ ਰਹੇ ਹੋ। ਇਹ ਆਹ ਦੇਖ ਲਓ, ਅੱਗੇ ਉਧਰ ਹਰਿਆਣਾ ਪੁਲਿਸ ਖੜੀ ਆ, ਇੱਧਰ ਆਪਣੇ ਪੰਜਾਬ ਪੁਲਿਸ ਆ ਬਾਈ। ਤੇ ਇਸ ਇੱਧਰ ਪੂਰੇ ਆਪਣੇ ਲੋਕ ਨੇ ਜਮ੍ਹਾਂ ਹੋ ਚੁੱਕੇ ਨੇ ਬਾਈ। ਤਾਂ ਬਾਈ ਮਾਹੌਲ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦਾ ਮਾਹੌਲ ਹੈ khanauri ਬਾਰਡਰ ਦੇ ਉੱਪਰ। ਪੰਜਾਬ ਪੁਲਿਸ ਵੀ ਖੜੀ ਆ। ਪੰਜਾਬ ਪੁਲਿਸ ਇਸ ਕਰਕੇ ਖੜੀ ਆ ਤਾਂ ਕਿ ਜਿਹੜੇ ਆਪਣੇ ਲੋਕ ਨੇ ਇਹਨਾਂ ਨੂੰ ਥੋੜਾ ਕੰਟਰੋਲ ਦੇ ਵਿੱਚ ਰੱਖਿਆ ਜਾਵੇ। ਵੈਸੇ ਜਗ੍ਹਾ ਜਿਹੜੀ ਹੈਗੀ ਆ ਇਹ ਹਰਿਆਣੇ ਦੀ ਆ। ਕਿੱਲ ਦੇਖ ਰਹੇ ਹੋ ਕਿੱਡੇ ਵੱਡੇ ਵੱਡੇ ਕਿੱਲ ਨੇ ਕਿਸ ਤਰੀਕੇ ਦੇ ਨਾਲ ਇੱਥੇ ਲਾਏ ਹੋਏ ਨੇ। ਦੂਰੋਂ ਦੂਰੋਂ ਲੋਕ ਪਹੁੰਚ ਚੁੱਕੇ ਨੇ, ਪਰ ਇਹ ਤਾਂ ਉਹ ਲੋਕ ਨੇ ਜਿਹੜੇ ਮੁੱਠੀ ਕੁ ਭਰ ਲੋਕ ਨੇ। ਇਸ ਤੋਂ ਬਾਅਦ ਬਹੁਤ ਤਕੜਾ ਹਜੂਮ ਆ ਰਿਹਾ ਲੋਕਾਂ ਦਾ, ਹਜ਼ਾਰਾਂ ਟਰੈਕਟਰ ਟਰਾਲੀਆਂ ਨੇ। ਦੂਸਰੇ ਪਾਸੇ ਇਸੇ ਬਾਰਡਰ ਦੇ ਉੱਪਰ ਤੁਸੀਂ ਤਸਵੀਰਾਂ ਦੇਖੋਗੇ, ਹਰਿਆਣਾ ਪੁਲਿਸ ਵੀ ਖੜੀ ਹੈ। ਉਹ ਸਾਹਮਣੇ ਦੇਖ ਰਹੇ ਹੋ ਹਰਿਆਣਾ ਹਰਿਆਣਾ ਪੁਲਿਸ ਦੇ ਜਵਾਨ ਖੜੇ ਨੇ। ਹਰਿਆਣਾ ਪੁਲਿਸ ਕਈ ਦਿਨਾਂ ਤੋਂ ਤਿਆਰੀਆਂ ਕਰ ਰਹੀ ਸੀ ਇੱਥੇ ਕਿ ਕਿਸਾਨਾਂ ਨੂੰ ਅੱਗੇ ਲੰਘਣ ਨਾ ਦਿੱਤਾ ਜਾਵੇ, ਕਿਸਾਨਾਂ ਨੂੰ ਇੱਥੇ ਤੱਕ ਪਹੁੰਚਣ ਨਾ ਦਿੱਤਾ ਜਾਵੇ। ਇੱਥੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਕਿੱਲ ਵਗੈਰਾ ਲਗਾਏ ਹੋਏ ਨੇ। ਹਰ ਤਰ੍ਹਾਂ ਦੀ ਤਿਆਰੀ ਹਰਿਆਣਾ ਹਰਿਆਣਾ ਪੁਲਿਸ ਨੇ ਕਰੀ ਹੋਈ ਹੈ ਬਾਈ। ਪਰ ਦੂਸਰੇ ਪਾਸੇ ਕਿਸਾਨ ਨੇ ਜਿਹੜੇ ਇਹ ਵੀ ਵੱਡੀ ਤਿਆਰੀ ਨਾਲ ਆ ਰਹੇ ਨੇ। ਕਿੱਲ ਤੁਸੀਂ ਦੇਖ ਰਹੇ ਹੋ, ਹੱਥਾਂ ਨਾਲ ਵੀ ਕਿੱਲ ਬਹੁਤ ਸਾਰੇ ਲੋਕਾਂ ਨੇ ਪੱਟ ਲਏ। ਬਹੁਤ ਸਾਰੇ ਲੋਕ ਪੱਟਣ ਦੀ ਵੀ ਕੋਸ਼ਿਸ਼ ਕਰ ਰਹੇ ਨੇ ਇਹਨਾਂ ਕਿੱਲਾਂ ਨੂੰ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਪੱਟਿਆ ਜਾਵੇ। ਤਾਂ ਦੋਸਤੋ ਵੀਡੀਓ ਦੇ ਨਾਲ ਜੁੜੇ ਰਹੋ ਤੁਸੀਂ, ਵੀਡੀਓ ਦੇ ਨਾਲ ਪੂਰੀ ਪਲ ਪਲ ਦੀ ਖਬਰ ਦਿਖਾਵਾਂਗੇ ਆਪਾਂ ਤੁਹਾਨੂੰ ਇੱਥੇ ਦੀ ਕਿ ਆਖਰ ਕਿਸ ਤਰੀਕੇ ਦਾ ਉਰੇ ਮਾਹੌਲ ਬਣਦਾ ਜਾ ਰਿਹਾ। ਕਾਫੀ ਗਰਮ ਮਾਹੌਲ ਆ, ਇਸੇ ਬਾਰਡਰ ਦੇ ਉੱਪਰ ਆਪਾਂ ਹੈਗੇ ਆ। ਪੂਰੀ ਰਿਪੋਰਟ ਤੁਹਾਨੂੰ ਦਿੰਦੇ ਰਵਾਂਗੇ ਕਿ ਇਸ ਬਾਰਡਰ ਦੇ ਉੱਪਰ ਪੂਰਾ ਦਿਨ ਕੀ ਕੀ ਘਟਨਾਕ੍ਰਮ ਹੁੰਦਾ ਹੈ। ਹਜ਼ਾਰਾਂ ਜਿਹੜੇ ਟਰੈਕਟਰ ਨੇ ਉਹ ਵੀ ਕੁਝ ਹੀ ਮਿੰਟਾਂ 'ਚ ਇੱਥੇ ਪਹੁੰਚ ਜਾਣਗੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।